saleem ਭਾਜੀ ਇੰਨੀ ਜਲਦੀ ਹੱਥ ਜੋੜਨ ਲੱਗ ਪਏ, ਹਜੇ ਤਾਂ ਤੁਸੀਂ ਸ਼ੁਰੂ ਵੀ ਨਹੀਂ ਹੋਏ।
ਮੈਂ ਸ਼ੁਰੂ ਤਾਂ ਕਰਦਾ ਹੀ ਹੋ ਗਿਆ ਉੱਨੀ ਸੌ ਬਿਆਸੀ ਦਾ ਹੀ।
ਉੱਨੀ ਸੌ ਬਿਆਸੀ ਤੁਹਾਨੂੰ ਪਤਾ ਪਹਿਲਾ ਜਗਰਾਤਾ ਕਿੱਥੇ ਲਾਇਆ ਸੀ?
ਛੋਟਾ ਜਿਹਾ ਮੈਨੂੰ ਇੰਨਾ ਯਾਦ ਨਹੀਂ, ਉਦੋਂ ਮੈਂ ਨਿੱਕਾ ਬਹੁਤ ਸੀ।
ਬਹੁਤ ਨਿੱਕੇ ਸੀ ਨਾ ਇੰਨੇ ਕੁ। ਸਾਡੇ ਘਰ ਤੁਸੀਂ ਫਗਵਾੜੇ ਦੇ ਵਿੱਚ ਡਰੈਸ ਚੇਂਜ ਕੀਤੀ ਤੇ ਸੰਤੋਖਪੁਰੇ ਫਗਵਾੜੇ ਤੁਸੀਂ ਪਹਿਲਾ ਜਗਰਾਤਾ ਲਾਇਆ ਸੀ।
ਵਾਹ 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 ਵਾਹ।
ਠੀਕ ਹੈ, ਉਦੋਂ ਤੋਂ ਤੁਹਾਡੇ ਨਾਲ ਯਾਦ ਹੈ ਅੱਜ ਵੀ ਮੇਰੇ ਘਰ ਮੇਰੇ ਨਾਲ ਤੁਹਾਡੀ ਫੋਟੋ, ਜਦ ਤੁਸੀਂ ਇੰਨੇ ਕੁ ਸੀ, ਉਦੋਂ ਮੈਂ ਫੌਜ 'ਚ ਸੀਗਾ ਠੀਕ ਹੈ, ਤੁਸੀਂ ਇੰਨੇ ਕੁ ਸੀਗੇ।
ਲਵ you ਭਾਜੀ। ਜੀ। ਮੈਂ ਹੁਣ ਵੀ ਇੰਨਾ ਹੀ।
ਠੀਕ ਹੈ, ਉਦੋਂ ਪਹਿਲਾ ਜਗਰਾਤਾ ਲਾਇਆ ਸੀ ਉਸ ਤੋਂ ਬਾਅਦ ਤਿੰਨ ਵਾਰੀ ਤੁਸੀਂ ਮੇਰੇ ਨਾਲ ਗਾ ਚੁੱਕੇ ਹੋ।
ਜੀ। ਬਹੁਤ ਵਾਰੀ ਗਾ ਚੁੱਕੇ ਆਪਾਂ।
ਤਿੰਨ ਵਾਰੀ ਨਹੀਂ, ਤਿੰਨ ਵਾਰੀ ਜ਼ਿਆਦਾ ਨਹੀਂ, ਬਹੁਤ ਵਾਰ। ਝੂਠ ਨਹੀਂ ਬੋਲਣਾ।
ਆਓ ਹੁਣ ਗਾਉਣੇ ਫੇ ਆਓ।
ਹਾਂ, ਝੂਠ ਨਹੀਂ ਬੋਲਣਾ, ਠੀਕ ਹੈ।
ਆਪਾਂ ਝੂਠ ਬੋਲਦੇ ਹੀ ਨਹੀਂ,
ਕਿਉਂਕਿ ਪਹਿਲਾ ਦੂਜਾ ਜਗਰਾਤਾ ਆਪਾਂ ਲਾਇਆ ਬਾਬੇ ਦੀ ਗੁਫਾ ਦੇ ਉੱਤੇ।
ਜੈ ਹੋ ਜੀ, ਬਾਬਾ ਬਾਲਕ ਨਾਥ ਜੀ ਦੀ ਗੁਫਾ।
ਯਾਦ ਹੈ
ਤੁਸੀਂ ਵੀ ਨਾਲੇ ਸੀ, ਤੁਸੀਂ ਵੀ ਨਾਲੇ ਸੀ। ਅਸੀਂ ਕਦੋਂ ਮੁੱਕਰਦੇ ਆ, ਤੁਸੀਂ ਨਾਲ ਨਹੀਂ ਸੀ, ਤੁਸੀਂ ਵੀ ਨਾਲੇ ਹੀ ਸੀ।
ਫੇਰ ਲਾਇਆ ਆਪਾਂ ਬੰਗਿਆਂ
ਨਾਲੇ ਹੀ ਸੀਗੇ, ਅਸੀਂ ਕਦੋਂ ਮੁੱਕਰਦੇ ਆ, ਨਾਲੇ ਹੀ ਸੀਗੇ ਤੁਸੀਂ।
ਫੇਰ ਲਾਇਆ ਸੀ ਬੰਗਿਆਂ ਦੇ ਵਿੱਚ, ਬੰਗਿਆਂ ਦੇ ਵਿੱਚ ਯਾਦ ਹੋਣਾ ਬੂਟਾ ਮਾਮਾ ਦਾ ਨਾਂ ਆਏ ਸੀ ਤੁਸੀਂ। ਹੈਂ, ਯਾਦ ਹੈ? ਠੀਕ ਹੈ। ਤੀਸਰਾ ਅੱਜ ਇੱਥੇ ਆ ਗਏ ਤੇ ਹੁਣ ਇੰਨੀ ਜਲਦੀ ਥੋੜੀ ਜਾਣ ਦੇਣਾ ਸੀ। ਨਹੀਂ ਜੀ, ਬਸ ਵੇ ਇੰਨੀ ਜਲਦੀ ਨਹੀਂ ਜਾਣ ਦੇਣਾ, ਕਿਉਂਕਿ ਇਹਨਾਂ ਨਾਲ ਇੰਨਾ ਕੁ ਪਿਆਰ ਆ ਕਿ ਇਹ ਜਦੋਂ ਛੋਟੇ ਜਿਹੇ ਹੁੰਦੇ ਸੀ, ਮੈਂ ਇਹਨਾਂ ਦੇ ਘਰ ਜਾਂਦਾ ਹੁੰਦਾ ਸੀ। ਇਹਨਾਂ ਦੇ ਡੈਡੀ ਨਾਲ ਪੂਰਨ ਸ਼ਾਹ ਕੋਟੀ ਹੁਣਾਂ ਨੂੰ ਬੈਠ ਕੇ ਇਹਨਾਂ ਦੇ ਘਰ ਮੰਜੇ ਤੇ ਬਹਿ ਕੇ ਸੁਣਿਆ ਆ ਮੈਂ। ਠੀਕ ਆ ਜੀ, ਇੰਨਾ ਪਿਆਰ ਹੁੰਦਾ ਸੀ ਇਹਨਾਂ ਦੇ ਡੈਡੀ ਦੇ ਨਾਲ ਕਿ ਅਸੀਂ ਘਰ ਜਾਣਾ ਇਹਨਾਂ ਦੇ, ਮੰਜੇ ਤੇ ਬੈਠ ਕੇ ਉਹਨੀ ਬਾਜਾ ਲੈ ਕੇ ਸਾਨੂੰ ਸੁਣਾਉਣ ਲੱਗ ਪੈਣਾ। ਇੱਕ ਵਾਰੀ ਮੇਰਾ ਦਿਲ ਕੀਤਾ ਕਿ ਮੈਂ ਹੰਸਰਾਜ ਜੀ ਨੂੰ ਮਿਲਣਾ। ਮੈਂ ਕਿਹਾ ਹੰਸਰਾਜ ਜੀ ਨੂੰ ਮਿਲਣਾ। ਇਹਨਾਂ ਦੇ ਡੈਡੀ ਨੇ ਫੋਨ ਕੀਤਾ, ਬੇਟਾ ਮੇਰੇ ਬੇਟੇ ਆ ਰਹੇ ਆ, ਇਹਨਾਂ ਨੂੰ ਮਿਲਣਾ ਆ ਤੁਸੀਂ। ਉਹਨੇ ਮੋਰੇ ਕੀ ਕਿਹਾ, ਕਹਿੰਦੇ ਗੁਰੂ ਜੀ ਜੇ ਤੁਸੀਂ ਕਹਿ ਤਾ ਤਾਂ ਮੈਂ ਸਾਰੇ ਕੰਮ ਛੱਡ ਕੇ ਗੇਟ 'ਚ ਖੜਾ ਹੋਊਂਗਾ। ਔਰ ਵਾਕਿਆ ਹੀ ਉਹ ਅਸੀਂ, ਮੈਂ ਤਾਂ ਇੱਕ ਕੁਝ ਵੀ ਨਹੀਂ ਸੀਗਾ, ਅੱਜ ਵੀ ਕੁਝ ਨਹੀਂ, ਕੁਝ ਵੀ ਨਹੀਂ ਸੀਗਾ। ਉਹ ਹੰਸਰਾਜ ਹੰਸ ਜੀ ਇਹਨਾਂ ਦੇ ਬਾਪੂ ਦੇ ਕਹਿਣ ਤੇ ਗੇਟ 'ਚ ਖੜੇ ਸੀਗੇ ਸਾਨੂੰ ਲੈਣ ਵਾਸਤੇ। ਠੀਕ ਹੈ ਜੀ, ਇੰਨਾ ਇਹਨਾਂ ਦੇ ਨਾਲ ਹੈ। ਨਾ ਨਾ ਜੀ, ਪੈਰਾਂ 'ਚ ਤੇ ਪੈਰਾਂ ਅਸੀਂ ਤਾਂ ਦਿਲ 'ਚ ਰੱਖੀਦਾ, ਪੈਰਾਂ 'ਚ ਤਾਂ ਕਿਸੇ ਨੂੰ ਰੱਖੀਦਾ ਹੀ ਨਹੀਂ ਅਸੀਂ ਜੀ। ਠੀਕ ਹੈ ਜੀ, ਇਸ ਕਰਕੇ ਹੁਣ ਘੜੀ ਨਾ ਦੇਖੋ, ਕਿਉਂਕਿ ਜਿੱਦਣ ਤੁਹਾਡੀ ਇੱਕ ਵੀਡੀਓ ਵਾਇਰਲ ਹੋਣੀ ਨਾ YouTube ਤੇ, ਕਹਿੰਦੇ ਜੀ ਮੁਸਲਮਾਨ ਗਾ ਨਹੀਂ ਸਕਦਾ। ਮੈਂ ਕਿਹਾ, ਮੈਂ ਗਾਲ ਕੱਢੀ ਸੀ ਉਹ, ਮੈਂ ਕਿਹਾ ਕਿਹੜਾ ਆਇਆ ਤੂੰ ਮੈਨੂੰ ਮੇਰਾ ਮੇਰਾ ਵੀ ਦੋਸਤ ਆ ਉਹ, ਠੀਕ ਹੈ, ਬਹੁਤ ਚੰਗੀ ਤਰ੍ਹਾਂ ਦੋਸਤ ਆ ਉਹ, ਠੀਕ ਹੈ, ਅਸੀਂ ਮਿਲਦੇ ਰਹੀਦਾ ਚੰਡੀਗੜ੍ਹ ਦੇ ਵਿੱਚ। ਉਹ ਮੈਂ ਕਿਹਾ ਬੇਵਕੂਫਾ, ਤੂੰ ਤਾਂ ਬੱਚਾ ਸੀ ਜਦ ਅਸੀਂ ਇਹਨਾਂ ਨੂੰ ਜਗਰਾਤੇ ਲਾਉਂਦੇ ਦੇਖਦੇ ਆ, ਠੀਕ ਹੈ, ਤੂੰ ਤੂੰ ਅੱਜ ਹਿੰਦੂ ਮੁਸਲਮਾਨ ਦੀ ਗੱਲ ਕਰਨ ਲੱਗ ਪਿਆ, ਇਹ ਨਾ ਕਰ, ਠੀਕ ਹੈ, ਦੇਸ਼ ਨੂੰ ਇੱਕ ਕਰ, ਠੀਕ ਹੈ। ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਦੇਸ਼ ਨੂੰ ਇੱਕ ਕਰ। ਲਓ ਜੀ।
ਭਾਜੀ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ, ਪਰ ਮੈਂ ਕਿਸੇ ਦਾ ਗੁੱਸਾ ਹੀ ਨਹੀਂ ਕਰਦਾ ਹੁਣ। ਮੈਂ ਆਪਣੇ ਅੰਦਰੋਂ ਗੁੱਸੇ ਵਾਲਾ ਇਨਸਾਨ ਹੀ ਮਾਰ ਦਿੱਤਾ ਹੈ। ਜੋ ਜਿਹੜਾ ਕਹਿੰਦਾ ਕਹੀ ਜਾਵੇ। ਮੇਰੀ ਮਾਂ ਨੂੰ ਮੇਰਾ ਪਤਾ ਹੈ, ਸ਼ੇਰਾਂ ਵਾਲੀ ਨੂੰ ਪਤਾ ਹੈ ਕਿ ਉਹ ਮੈਨੂੰ ਪਿਆਰ ਕਰਦਾ ਹੈ, ਬਾਕੀ ਮੈਨੂੰ ਕੋਈ ਪਰਵਾਹ ਨਹੀਂ। ਉਹ ਕਹਿੰਦੇ ਰੱਜ ਕੇ ਰਜਾਇਆ ਸਾਨੂੰ ਮਾਤਾ ਨੇ, ਚਰਨੀ ਲਗਾਇਆ ਸਾਨੂੰ ਮਾਤਾ ਨੇ, ਦੁਨੀਆ ਦਾ ਪਿਆਰ ਦਿੱਤਾ ਨਾਲੇ ਦਿੱਤਾ ਮਾਣ ਏ, ਚਾਹੁੰਦੇ ਨੇ ਲੋਕੀ ਕੀਤਾ ਮਾਂ ਨੇ ਅਹਿਸਾਨ ਏ, ਨਹੀਂ ਉਹ ਠੁਕਰਾਇਆ ਸਾਨੂੰ ਮਾਤਾ ਨੇ, ਚਰਨੀ ਲਗਾਇਆ ਸਾਨੂੰ ਮਾਤਾ ਨੇ। ਮੈਂ ਪੋਲਿਟਿਕਸ ਚੋਂ ਬਾਹਰ ਹਾਂ, ਮੈਂ ਸਿਰਫ ਸੰਗੀਤ ਨੂੰ ਪਿਆਰ ਕਰਦਾ ਭਾਜੀ, ਤੇ ਸੰਗੀਤ ਹੀ ਮੇਰੀ ਦੁਨੀਆ ਹੈ। ਸਰਸਵਤੀ ਮਾਂ ਮੇਰੀ ਪੂਜਨੀ ਹੈ, ਚਿੰਤਾਪੁਰਨੀ ਮਾਂ ਮੇਰੀ ਪੂਜਨੀ ਹੈ, ਸਾਰੇ ਅਸੀਂ ਸਾਰੇ ਉਹਨਾਂ ਦੀ ਦਿੱਤੀ ਹੋਈ ਰੋਟੀ ਖਾਂਦੇ ਹਾਂ। ਹਾਂ ਦਰਦ ਹਾਂ ਉਹ ਮੇਰੀ ਮਈਆ ਦਾ ਦਵਾਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ। ਮੇਰੀ ਮਈਆ ਦਾ ਦਵਾਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ
ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਮੇਰੇ ਜੋਗੀ ਦਾ ਦਵਾਰਾ ਸਾਨੂੰ ਲੱਗਦਾ ਪਿਆਰਾ, ਸਾਰੇ ਜੱਗ ਤੋਂ ਨਿਆਰਾ, ਹੋ ਗਈ ਬੱਲੇ ਬੱਲੇ।
ਮੇਰੇ ਜੋਗੀ ਦਾ ਦਵਾਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਓ ਬੱਲੇ ਬੱਲੇ ਜੀ, ਹੋ ਗਈ ਬੱਲੇ ਬੱਲੇ।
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 ਹੁਣ ਹਾਰੀ ਦਾ ਦਵਾਰਾ ਜੈ, ਮੇਰੇ ਜੋਗੀ ਦਾ ਦਵਾਰਾ, ਹੁਣ ਹਾਰੀ ਦਾ ਦਵਾਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਮੇਰੇ ਜੋਗੀ ਦਾ ਦਵਾਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਕੱਖ ਕਰ ਦੇਣ ਲੱਖ ਜੋਗੀ ਦੀਆਂ ਨਜ਼ਰਾਂ। ਜਿਹੜੀ ਚੀਜ਼ ਕੱਖ ਦੀ ਉਹਨੂੰ ਲੱਖ ਦੀ ਬਣਾ ਦਿੰਦੇ ਇੱਕ ਮਿੰਟ 'ਚ, ਇੱਕ ਸੈਕਿੰਡ 'ਚ। ਕੱਖ ਕਰ ਦੇਣ ਲੱਖ ਜੋਗੀ ਦੀਆਂ ਨਜ਼ਰਾਂ, ਇਹਦੇ ਦਰ ਬਾਝੋਂ ਹੋਰ ਕਿਤੇ ਨਹੀਂ ਉਹ ਕਦਰਾਂ।
ਕਿਤੇ ਵੀ ਨਾ ਕਦਰਾਂ, ਕਿਤੇ ਵੀ ਨਾ ਕਦਰਾਂ, ਕਿਤੇ ਵੀ ਨਾ ਕਦਰਾਂ, ਕਿਤੇ ਵੀ ਨਾ ਕਦਰਾਂ।
ਇਹ ਸੱਚ ਦਾ ਦੁਆਰਾ ਸਾਨੂੰ ਲੱਗਦਾ ਪਿਆਰਾ, ਹੋਰ ਕਿਤੇ ਨਾ ਗੁਜ਼ਾਰਾ, ਹੋ ਗਈ ਬੱਲੇ ਬੱਲੇ। ਓ ਮੇਰੇ ਜੋਗੀ ਦਾ ਦੁਆਰਾ
ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਓ ਬੱਲੇ ਬੱਲੇ ਜੀ, ਹੋ ਗਈ ਬੱਲੇ ਬੱਲੇ।
ਬੱਲੇ ਬੱਲੇ ਜੀ ਹੋ ਗਈ ਬੱਲੇ ਬੱਲੇ।
ਓ ਬੱਲੇ ਬੱਲੇ ਜੀ ਹੋ ਗਈ ਬੱਲੇ।
ਬੱਲੇ ਬੱਲੇ ਜੀ ਹੋ ਗਈ ਬੱਲੇ ਬੱਲੇ।
ਪੌਣਾ ਹਰੀ ਦਾ ਦਵਾਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਮੇਰੇ ਹਰੀ ਦਾ ਦਵਾਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਜੋਗੀ ਨਾ ਮੇਰੇ ਜੋਗੀ ਦਾ ਕੱਕ ਕਰ ਦੇਣ ਲੱਖ ਜੋਗੀ ਦੀਆਂ ਨਜ਼ਰਾਂ, ਇਸ ਦਰ ਬਾਝੋਂ ਹੋਰ ਕਿਤੇ ਨਹੀਂ ਉਹ ਕਦਰਾਂ।
ਕਿਤੇ ਵੀ ਨਾ ਕਦਰਾਂ, ਕਿਤੇ ਵੀ ਨਾ ਕਦਰਾਂ, ਕਿਤੇ ਵੀ ਨਾ ਕਦਰਾਂ, ਕਿਤੇ ਵੀ ਨਾ ਕਦਰਾਂ।
ਕੱਕ ਕਰ ਦੇਣ ਲੱਖ ਜੋਗੀ ਦੀਆਂ ਨਜ਼ਰਾਂ, ਇਸ ਦਰ ਬਾਝੋਂ ਹੋਰ ਕਿਤੇ ਨਹੀਂ ਉਹ ਕਦਰਾਂ।
ਕਿਤੇ ਵੀ ਨਾ ਕਦਰਾਂ, ਕਿਤੇ ਵੀ ਨਾ ਕਦਰਾਂ, ਕਿਤੇ ਵੀ ਨਾ ਕਦਰਾਂ, ਕਿਤੇ ਵੀ ਨਾ ਕਦਰਾਂ।
ਇੱਥੇ ਰਹਿਮਤੀ ਭੰਡਾਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਮੇਰੇ ਜੋਗੀ ਦਾ ਦਵਾਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਓ ਹੋ ਗਈ ਬੱਲੇ ਬੱਲੇ।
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 ਹੋ ਗਈ ਬੱਲੇ ਬੱਲੇ। ਹੋ ਗਈ ਬੱਲੇ ਬੱਲੇ। ਹੋ ਗਈ ਬੱਲੇ
ਬੱਲੇ ਜੀ ਹੋ ਗਈ ਬੱਲੇ ਬੱਲੇ।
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 ਹੋ ਗਈ ਬੱਲੇ
ਹੋ ਗਈ ਬੱਲੇ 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 ਬੱਲੇ।
ਹੋ ਗਈ ਬੱਲੇ ਬੱਲੇ ਬੱਲੇ।
ਹੋ ਗਈ ਬੱਲੇ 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 ਬੱਲੇ।
ਹੋ ਗਈ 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 ਬੱਲੇ ਬੱਲੇ।
ਜ਼ੋਰਦਾਰ ਤਾਲੀਆਂ, ਜੈਕਾਰਾ ਪੌਣਾ ਹਰੀ ਬਾਬਾ ਜੀ ਦਾ। ਬੋਲ।